ਦਰਸ਼ਕੋ, ਅੱਜ ਗੱਲ ਕਰਾਂਗੇ ਉਸ ਇਨਸਾਨ ਦੀ ਜਿਸ ਦੀ ਦਹਲੀਜ਼ ਤੇ ਸੱਤ ਵਾਰੀ ਮੌਤ ਆਈ ਪਰ ਉਸ ਦਾ ਕੁਝ ਨਾ ਵਿਗਾੜ ਸਕੀ। ਗੱਲ ਕਰਾਂਗੇ ਉਸ ਇਨਸਾਨ ਦੀ ਜਿਸ ਨੂੰ ਦੁਨੀਆ ਦਾ ਸਭ ਤੋਂ ਖੁਸ਼ਕਿਸਮਤ ਇਨਸਾਨ ਕਿਹਾ ਜਾਂਦਾ ਹੈ। ਇਹ ਇਨਸਾਨ ਕੌਣ ਹੈ, ਕਿਵੇਂ ਇਸ ਦੀ ਦਹਲੀਜ਼ ਤੇ ਮੌਤ ਆਈ ਤੇ ਇਸ ਨੇ ਉਸ ਨੂੰ ਮਾਤ ਦਿੱਤੀ, ਅੱਜ ਇਸ ਬਾਰੇ ਗੱਲਬਾਤ ਕਰਾਂਗੇ। ਤੇ ਤੁਸੀਂ ਦੇਖ ਰਹੇ ਹੋ RD productions YouTube channel ਤੇ ਮੈਂ ਹਾਂ ਦਮਨਪ੍ਰੀਤ ਕੌਰ। ਸਭ ਤੋਂ ਪਹਿਲਾਂ ਤੁਹਾਨੂੰ ਇੱਕ ਗੁਜ਼ਾਰਿਸ਼ ਹੈ ਕਿ ਅਜਿਹੀਆਂ ਸੱਚੀਆਂ ਕਹਾਣੀਆਂ ਜਾਣਨ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਦੇ ਬੈਲ ਆਈਕਨ ਨੂੰ ਦਬਾ ਸਕਦੇ ਹੋ। ਮੈਂ ਗੱਲ ਕਰ ਰਹੀ ਹਾਂ Frane Selak ਦੀ। ਜਦੋਂ ਉਹਨਾਂ ਦਾ ਜਨਮ ਹੁੰਦਾ ਆ, ਉਦੋਂ ਵੀ ਇੱਕ ਦਿਲਚਸਪ ਕਿੱਸਾ ਹੁੰਦਾ ਆ। ਉਹਨਾਂ ਦੇ ਮਾਤਾ ਜੀ ਆਪਣੇ ਪਿਤਾ ਦੇ ਨਾਲ ਮੱਛੀਆਂ ਫੜਨ ਦੇ ਲਈ ਕਿਸ਼ਤੀ ਦੇ ਵਿੱਚ ਬੈਠੇ ਹੁੰਦੇ ਆ ਤਾਂ ਕਹਿੰਦੇ ਆ ਉਦੋਂ ਹੀ ਇਸ ਦਾ ਜਨਮ ਹੋ ਜਾਂਦਾ ਹੈ ਤੇ ਡਾਕਟਰ ਕਹਿੰਦੇ ਆ ਕਿ ਬੱਚਾ ਬਹੁਤ ਕਮਜ਼ੋਰ ਹੈ, ਇਹ ਨਹੀਂ ਬਚੇਗਾ, ਪਰ ਉਹ ਆਪਣੀ ਕਿਸਮਤ ਦੇ ਨਾਲ ਬਚ ਜਾਂਦੇ ਆ। ਫਿਰ ਕੀ ਹੁੰਦਾ ਆ, ਉਹ ਇੱਕ ਵਾਰੀ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਆ ਆਪਣੇ ਸ਼ਹਿਰ ਤੋਂ ਦੂਜੇ ਸ਼ਹਿਰ ਦੇ ਵਿੱਚ ਜਾਣ ਲਈ, ਬੜੇ ਖੁਸ਼ ਹੁੰਦੇ ਆ। ਅਚਾਨਕ ਹੀ ਕੀ ਹੁੰਦਾ, ਜਦੋਂ ਟ੍ਰੇਨ ਇੱਕ ਨਦੀ ਦੇ ਪੁਲ ਦੇ ਕੋਲ ਪਹੁੰਚਦੀ ਹੈ ਤਾਂ ਉਹ ਆਪਣਾ ਸੰਤੁਲਨ ਵਿਗਾੜ ਲੈਂਦੀ ਹੈ ਤੇ ਟ੍ਰੇਨ ਜਿਹੜੀ ਹੈ ਹਾਦਸਾ ਗ੍ਰਸਤ ਹੋ ਜਾਂਦੀ ਹੈ। ਟ੍ਰੇਨ ਦੇ ਡੱਬੇ ਜਿਹੜੇ ਹੈ ਉਹ ਨਦੀ ਦੇ ਵਿੱਚ ਗਿਰ ਜਾਂਦੇ ਹੈ ਤੇ ਕਈ ਲੋਕ ਮਾਰੇ ਜਾਂਦੇ ਹੈ, ਪਰ ਉੱਥੇ ਵੀ ਇਹ ਬਚ ਜਾਂਦੇ ਹੈ। ਇਹਨਾਂ ਦੇ ਕੋਲ ਦੋ ਆਪਸ਼ਨ ਹੁੰਦੇ ਆ, ਜਾਂ ਜਾਂ ਤਾਂ ਇਹ ਬਚਾਅ ਕਾਰਜ ਜਿਹੜੇ ਹੁੰਦੇ ਆ ਉਹਨਾਂ ਦੀ ਮਦਦ ਦੇ ਨਾਲ ਉਸ ਨਦੀ ਚੋਂ ਬਾਹਰ ਆਉਂਦੇ, ਜਾਂ ਫਿਰ ਇਹ ਖੁਦ ਹਿੰਮਤ ਕਰਦੇ ਕਿਉਂਕਿ ਇਹਨਾਂ ਦੀ ਬਾਂਹ ਦੇ ਉੱਤੇ ਸੱਟ ਲੱਗ ਜਾਂਦੀ ਹੈ। ਪਰ ਇੱਕ ਦੂਜਾ ਰਾਹ ਚੁਣਦੇ ਆ, ਖੁਦ ਜਿਹੜਾ ਆ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿੰਦੇ ਆ ਕਿ ਉਸ ਠੰਡੇ ਪਾਣੀ ਦੀ ਨਦੀ ਚੋਂ ਬਾਹਰ ਨਿਕਲ ਕੇ ਬਚ ਸਕਣ ਤੇ ਬਚ ਜਾਂਦੇ ਆ। ਇਹ ਗੱਲ ਹੈ ਉੱਨੀ ਸੌ ਬਾਹਠ ਦੀ। ਇੱਕ ਸਾਲ ਬਾਅਦ ਹਜੇ ਇਸ ਹਾਦਸੇ ਤੋਂ ਉਹ ਉੱਭਰੇ ਨਹੀਂ ਹੁੰਦੇ, ਉਹ ਪਹਿਲੀ ਵਾਰੀ ਹਵਾਈ ਜਹਾਜ਼ ਦੇ ਵਿੱਚ ਸਫ਼ਰ ਕਰਦੇ ਆ। ਹੁੰਦਾ ਇਹ ਹੈ ਕਿ ਇਹਨਾਂ ਦੀ ਮਾਂ ਬਿਮਾਰ ਹੁੰਦੀ ਹੈ ਤੇ ਇਹਨਾਂ ਨੇ ਉਹਨਾਂ ਦਾ ਹਾਲ ਚਾਲ ਜਾਣਨ ਲਈ ਜਾਣਾ ਹੁੰਦਾ ਹੈ ਤੇ ਹਵਾਈ ਜਹਾਜ਼ ਨੂੰ ਚੁਣਦੇ ਆ। ਫਿਰ ਕੀ ਹੁੰਦਾ ਹੈ, ਇਹ ਹਵਾਈ ਜਹਾਜ਼ ਦੇ ਵਿੱਚ ਬੈਠੇ ਹੁੰਦੇ ਆ, ਅਚਾਨਕ ਐਮਰਜੈਂਸੀ ਡੋਰ ਹਵਾਈ ਜਹਾਜ਼ ਦਾ ਖੁੱਲ ਜਾਂਦਾ ਆ ਤੇ ਇਹ ਜਿਹੜਾ ਆ ਅਸਮਾਨ ਤੋਂ ਥੱਲੇ ਗਿਰ ਜਾਂਦੇ ਆ। ਸਾਰਿਆਂ ਨੂੰ ਲੱਗਦਾ ਹੈ ਕਿ ਇਹ ਨਹੀਂ ਬਚਣਗੇ, ਪਰ ਕਹਿੰਦੇ ਆ ਕਿ ਦੁਨੀਆ ਦੇ ਖੁਸ਼ਕਿਸਮਤ ਇਨਸਾਨ ਹੈ, ਇਹ ਇੱਕ ਪਰਾਲੀ ਦੇ ਢੇਰ ਦੇ ਉੱਤੇ ਗਿਰ ਜਾਂਦੇ ਆ, ਜਿਸ ਕਾਰਨ ਇਹਨਾਂ ਨੂੰ ਕੋਈ ਵੀ ਸੱਟ ਨਹੀਂ ਲੱਗਦੀ। ਸਾਰੇ ਹੈਰਾਨ ਹੁੰਦੇ ਆ ਤੇ ਜਦੋਂ ਉਸ ਏਰੀਏ ਦੀ ਪੜਤਾਲ ਕੀਤੀ ਜਾਂਦੀ ਹੈ ਤਾਂ ਉਹਦੇ ਨੇੜੇ ਤੇੜੇ ਵੀ ਕੋਈ ਅਜਿਹਾ ਹੋਰ ਢੇਰ ਹੀ ਨਹੀਂ ਸੀ ਪਰਾਲੀ ਦਾ ਜੋ ਪਿਆ ਹੋਵੇ, ਉਹ ਇਕਲੌਤਾ ਢੇਰ ਸੀ ਜਿਹਦੇ ਉੱਤੇ ਗਿਰਦੇ ਆ। ਫਿਰ ਕੀ ਹੁੰਦਾ ਆ, ਜ਼ਿੰਦਗੀ ਲੰਘ ਰਹੀ ਹੁੰਦੀ ਹੈ। ਫਿਰ ਇਹ ਬੱਸ ਦੇ ਵਿੱਚ ਸਫ਼ਰ ਕਰਦੇ ਆ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਜਾਣ ਦੇ ਲਈ, ਤੇ ਉਹ ਬੱਸ ਜਿਹੜੀ ਹੈ ਉਹ ਵੀ ਨਦੀ ਦੇ ਵਿੱਚ ਗਿਰ ਜਾਂਦੀ ਹੈ। ਉਦੋਂ ਹਾਦਸਾ ਜਦੋਂ ਵਾਪਰਦਾ ਹੈਗਾ ਆ, ਇਹ ਕੀ ਕਰਦੇ ਆ, ਇਹਨਾਂ ਦੀ ਸੀਟ ਦੇ ਥੱਲੇ ਇਹਨਾਂ ਦਾ ਸੂਟਕੇਸ ਪਿਆ ਹੁੰਦਾ, ਇਹ ਆਪਣਾ ਸੂਟਕੇਸ ਕੱਢਦੇ ਆ ਤੇ ਆਪਣੇ ਆਪ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੰਦੇ ਆ, ਜਿਸ ਦੇ ਵਿੱਚ ਇਹ ਸਫਲ ਵੀ ਹੋ ਜਾਂਦੇ ਆ ਤੇ ਇਹ ਤੀਜੀ ਵਾਰੀ ਜਿਹੜਾ ਮੌਤ ਨੂੰ ਮਾਤ ਦਿੰਦੇ ਆ ਤੇ ਉਸ ਹਾਦਸੇ ਚੋਂ ਬਚ ਜਾਂਦੇ ਆ।
ਫਿਰ ਜ਼ਿੰਦਗੀ ਇਹਨਾਂ ਦੀ ਸੁਖਾਲੀ ਲੰਘਦੀ ਜਾਂਦੀ ਹੈ। ਇੱਕ ਵਾਰੀ ਕੀ ਹੁੰਦਾ ਆ, ਇਹ ਆਪਣੀ ਕਾਰ ਦੇ ਵਿੱਚ ਸਫ਼ਰ ਕਰਦੇ ਆ। ਇਹਨਾਂ ਨੂੰ ਲੱਗਦਾ ਹੈ ਕਿ ਮੇਰੀ ਕਾਰ ਦੇ ਵਿੱਚੋਂ ਇੱਕ ਅਜੀਬ ਜਿਹੀ ਸਮੈਲ ਆ ਰਹੀ ਹੈ, ਤੇ ਜਿੰਨੀ ਦੇਰ ਤੱਕ ਇਹ ਕੁਝ ਸੋਚਦੇ ਸਮਝਦੇ, ਕਾਰ ਨੂੰ ਅੱਗ ਲੱਗ ਜਾਂਦੀ ਹੈ। ਇਹ ਫਟਾਫਟ ਬਾਹਰ ਨਿਕਲਦੇ ਹੈ ਤੇ ਆਪਣੀ ਜਾਨ ਬਚਾ ਲੈਂਦੇ ਹੈ ਤੇ ਕਾਰ ਨੂੰ ਜਿਹੜੀ ਹੈ ਅੱਗ ਲੱਗ ਜਾਂਦੀ ਹੈ। ਤੁਹਾਨੂੰ ਦਰਸ਼ਕੋ ਮੈਂ ਇਹ ਵੀ ਦੱਸ ਦਿਆਂ ਕਿ ਇਹ ਉਸ ਕਾਰ ਨੂੰ ਸੜੀ ਹੋਈ ਨੂੰ ਹੀ ਆਪਣੇ ਕੋਲ ਸੰਭਾਲ ਕੇ ਰੱਖਦੇ ਹੈ। ਦਰਸ਼ਕੋ, ਮੈਂ ਤੁਹਾਨੂੰ ਇੱਥੇ ਦੱਸ ਦਿਆਂ ਕਿ ਇਹ ਚੌਥੀ ਵਾਰੀ ਹੁੰਦਾ ਜਦੋਂ ਇਹ ਮੌਤ ਨੂੰ ਮਾਤ ਦਿੰਦੇ ਆ। ਪੰਜਵੀਂ ਵਾਰੀ ਕੀ ਹੁੰਦਾ ਆ, ਇਹ ਨਵੀਂ ਸਕੋਡਾ ਕਾਰ ਲੈਂਦੇ ਆ। ਇੱਕ ਪੰਪ ਦੇ ਉੱਤੇ ਜਾਂਦੇ ਆ ਜਿੱਥੋਂ ਇਹਨਾਂ ਨੇ ਜਿਹੜਾ ਹੈ ਗੈਸ ਭਰਵਾਣੀ ਹੁੰਦੀ ਹੈ, ਤੇ ਉਸ ਕਾਰ ਨੂੰ ਵੀ ਜਿਹੜੀ ਹੈ ਅੱਗ ਲੱਗ ਜਾਂਦੀ ਹੈ ਤੇ ਉਹ ਅੱਗ ਇਹਨਾਂ ਤੱਕ ਵੀ ਪਹੁੰਚ ਜਾਂਦੀ ਹੈ ਤੇ ਕਹਿੰਦੇ ਕਿ ਇਹਨਾਂ ਦੇ ਵਾਲ ਸੜ ਜਾਂਦੇ ਆ ਉਸ ਅੱਗ ਦੇ ਵਿੱਚ, ਪਰ ਇਹ ਫਿਰ ਵੀ ਬਚ ਜਾਂਦੇ ਆ। ਉਸ ਤੋਂ ਬਾਅਦ ਕੀ ਹੁੰਦਾ ਹੈ, ਇੱਕ ਵਾਰੀ ਇਹ ਜਾ ਰਹੇ ਹੁੰਦੇ ਆਪਣੇ ਕੰਮ ਦੇ ਉੱਤੇ ਤੇ ਜਿਹੜੀ ਬੱਸ ਹੈ ਇਹਨਾਂ ਨੂੰ ਟੱਕਰ ਮਾਰ ਦਿੰਦੀ ਹੈ ਤੇ ਤੀਹ ਮੀਟਰ ਤੱਕ ਇਹ ਪਰਾਂ ਜਾ ਕੇ ਗਿਰਦੇ ਆ ਤੇ ਲੋਕਾਂ ਨੂੰ ਲੱਗਦਾ ਹੈ ਕਿ ਇਹ ਹੁਣ ਨਹੀਂ ਬਚਣਗੇ, ਇਸ ਵਿਅਕਤੀ ਦੀ ਮੌਤ ਹੋ ਗਈ ਹੈ ਕਿਉਂਕਿ ਹਾਦਸਾ ਬੜਾ ਜ਼ਬਰਦਸਤ ਹੈ। ਪਰ ਇਹ ਉੱਠਦੇ ਹੈ, ਆਪਣੇ ਕੱਪੜੇ ਝਾੜਦੇ ਹੈ ਤੇ ਇਹਨਾਂ ਨੂੰ ਮਾਮੂਲੀ ਜਿਹੀਆਂ ਸੱਟਾਂ ਲੱਗੀਆਂ ਹੁੰਦੀਆਂ ਨੇ। ਲੋਕ ਕਹਿੰਦੇ ਤੁਸੀਂ ਹਸਪਤਾਲ ਚਲੇ ਜਾਓ, ਕਹਿੰਦੇ ਨਹੀਂ, ਮੈਂ ਤਾਂ ਆਪਣੇ ਕੰਮ ਤੇ ਜਾਣਾ। ਇਸ ਤਰੀਕੇ ਦੇ ਨਾਲ ਇਹਨਾਂ ਨੇ ਛੇ ਵਾਰੀ ਮੌਤ ਨੂੰ ਮਾਤ ਦਿੱਤੀ। ਫਿਰ ਕੀ ਹੁੰਦਾ ਹੈ, ਸੱਤਵੀਂ ਵਾਰੀ ਇਹ ਆਪਣੀ ਕਾਰ ਦੇ ਉੱਤੇ ਜਾ ਰਹੇ ਹੁੰਦੇ ਆ, ਅਚਾਨਕ ਅੱਗੋਂ ਟਰੱਕ ਆ ਜਾਂਦਾ ਹੈ, ਇਹਨਾਂ ਦੀ ਕਾਰ ਦਾ ਸੰਤੁਲਨ ਵਿਗੜਦਾ ਆ ਤੇ ਇਹਨਾਂ ਦੀ ਕਾਰ ਜਿਹੜੀ ਹੈ ਇੱਕ ਪਹਾੜੀ ਦੇ ਉੱਤੇ ਅਟਕ ਜਾਂਦੀ ਹੈ। ਅੱਧੀ ਕਾਰ ਜਿਹੜੀ ਹੈ ਥੱਲੇ ਲਮਕ ਰਹੀ ਹੁੰਦੀ ਹੈ ਤੇ ਅੱਧੀ ਥੋੜੀ ਜਿਹੀ ਉੱਪਰ ਹੁੰਦੀ ਹੈ। ਇਹ ਪਿਛਲੀ ਸੀਟ ਥਣੀ ਬਾਹਰ ਨਿਕਲਦੇ ਹੈ। ਜਿਵੇਂ ਹੀ ਇਹ ਬਾਹਰ ਨਿਕਲਦੇ ਹੈ, ਉਹ ਕਾਰ ਵੀ ਜਿਹੜੀ ਹੈ ਪਹਾੜੀ ਤੋਂ ਥੱਲੇ ਗਿਰ ਜਾਂਦੀ ਹੈ ਤੇ ਇਸ ਤਰੀਕੇ ਨਾਲ ਇਸ ਇਨਸਾਨ ਨੇ ਸੱਤ ਵਾਰੀ ਆਪਣੀ ਮੌਤ ਨੂੰ ਮਾਤ ਦਿੱਤੀ। ਦਰਸ਼ਕੋ, ਅੱਠਵੀਂ ਵਾਰੀ ਵੀ ਇਹਨਾਂ ਦੇ ਨਾਲ ਇੱਕ ਅਜੀਬ ਜਿਹਾ ਕ੍ਰਿਸ਼ਮਾ ਹੁੰਦਾ ਹੈ। ਹੁੰਦਾ ਇੰਜ ਹੈ ਕਿ ਇੱਕ ਸਟੋਰ ਦੇ ਉੱਤੋਂ ਸਮਾਨ ਖਰੀਦਦੇ ਹੈ ਤੇ ਕੁਝ ਸਿੱਕੇ ਜਿਹੜੇ ਆ ਬਚ ਜਾਂਦੇ ਆ ਤੇ ਇੱਕ ਲੋਟਰੀ ਦੀ ਟਿਕਟ ਨੂੰ ਖਰੀਦ ਲੈਂਦੇ ਆ। ਦਰਸ਼ਕੋ, ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਇਹਨਾਂ ਨੂੰ ਇੱਕ ਲੱਖ ਦਸ ਹਜ਼ਾਰ ਡਾਲਰ ਜਿਹੜੇ ਆ ਉਹ ਲੋਟਰੀ ਦੇ ਵਿੱਚ ਨਿਕਲਦੇ ਆ। ਇਹਨਾਂ ਨੇ ਪਹਿਲਾਂ ਚਾਰ ਵਿਆਹ ਕਰਾਏ ਹੁੰਦੇ ਆ ਜੋ ਕਿਤੇ ਨਾ ਕਿਤੇ ਸਫਲ ਨਹੀਂ ਰਹੇ ਹੁੰਦੇ। ਫਿਰ ਇਹ ਪੰਜਵੀਂ ਵਾਰੀ ਵਿਆਹ ਕਰਾਉਂਦੇ ਆ, ਇੱਕ ਆਲੀਸ਼ਾਨ ਘਰ ਨੂੰ ਖਰੀਦਦੇ ਆ। ਫਿਰ ਉਸ ਤੋਂ ਬਾਅਦ ਇਹ ਕੀ ਕਰਦੇ ਆ, ਇਹਨਾਂ ਨੂੰ ਲੱਗਦਾ ਹੈ ਕਿ ਇਹ ਪੈਸਾ ਜਿਹੜਾ ਕੋਈ ਬਹੁਤੀ ਖੁਸ਼ੀ ਨਹੀਂ ਦੇ ਰਿਹਾ, ਇਹ ਆਪਣੇ ਉਸ ਘਰ ਨੂੰ ਵੇਚ ਦਿੰਦੇ ਆ, ਆਪਣੇ ਪੁਰਾਣੇ ਵਾਲੇ ਘਰ ਦੇ ਵਿੱਚ ਆ ਜਾਂਦੇ ਆ ਤੇ ਇੱਕ ਆਰਾਮਦਾਇਕ ਜਿਹੀ ਜ਼ਿੰਦਗੀ ਜਿਉਣ ਲੱਗਦੇ ਆ। ਦਰਸ਼ਕੋ, ਤੁਹਾਨੂੰ ਦੱਸਦੇ ਹਾਂ ਕਿ ਇਹਨਾਂ ਨੇ ਆਪਣੀ ਜ਼ਿੰਦਗੀ ਨਾਲ ਜੁੜੇ ਹੋਏ ਇਹ ਸਾਰੇ ਕਿੱਸਿਆਂ ਉੱਤੇ ਇੱਕ ਕਿਤਾਬ ਵੀ ਲਿਖੀ ਹੈ, ਜਿਸ ਦੇ ਵਿੱਚ ਇਹ ਜ਼ਿਕਰ ਕਰਦੇ ਆ ਕਿ ਉਹਨਾਂ ਦੇ ਨਾਲ ਕੀ ਕੁਝ ਵਾਪਰਿਆ। ਸੱਤ ਵਾਰੀ ਇਹਨਾਂ ਨੇ ਮੌਤ ਨੂੰ ਮਾਤ ਦਿੱਤੀ ਸੀ, ਇਸੇ ਲਈ ਇਹਨਾਂ ਨੂੰ ਦੁਨੀਆ ਦਾ ਸਭ ਤੋਂ ਖੁਸ਼ਕਿਸਮਤ ਇਨਸਾਨ ਮੰਨਿਆ ਜਾਂਦਾ ਆ। ਤੁਸੀਂ ਇਹਨਾਂ ਬਾਰੇ ਕੀ ਰਾਏ ਰੱਖਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਕਈ ਲੋਕ ਕਹਿੰਦੇ ਆ ਕਿ ਇਹ ਬਹੁਤ ਬਦਨਸੀਬ ਇਨਸਾਨ ਵੀ ਹੈ, ਕਿਉਂਕਿ ਇਹ ਜਿਸ ਵੀ ਚੀਜ਼ ਦੇ ਵਿੱਚ ਬੈਠਦੇ ਸੀ ਉਸ ਦਾ ਹਾਦਸਾ ਹੋ ਜਾਂਦਾ ਸੀ। ਜੇ ਪਹਿਲੀ ਵਾਰੀ ਹਵਾਈ ਜਹਾਜ਼ ਦੇ ਵਿੱਚ ਬੈਠੇ, ਉਸ ਦਾ ਨਾਲ ਹਾਦਸਾ ਹੋ ਗਿਆ। ਜੇ ਇਹ ਪਹਿਲੀ ਵਾਰੀ ਆਪਣੀ ਕਾਰ ਚਲਾਉਣ ਲੱਗੇ, ਨਵੀਂ ਖਰੀਦੀ ਹੋਈ, ਉਸ ਨੂੰ ਅੱਗ ਲੱਗ ਗਈ। ਇਸ ਲਈ ਇਹਨਾਂ ਤੋਂ ਬਦਨਸੀਬ ਕੋਈ ਇਨਸਾਨ ਨਹੀਂ ਹੋ ਸਕਦਾ। ਪਰ ਦੂਜੇ ਪਾਸੇ ਕਈ ਲੋਕ ਇਹ ਕਹਿੰਦੇ ਆ ਕਿ ਇਹਨਾਂ ਵਰਗਾ ਖੁਸ਼ਕਿਸਮਤ ਇਨਸਾਨ ਕੋਈ ਹੈ ਹੀ ਨਹੀਂ ਜਿਸ ਨੇ ਸੱਤ ਵਾਰੀ ਮੌਤ ਨੂੰ ਮਾਤ ਦੇ ਦਿੱਤੀ। ਸੋ ਤੁਹਾਡੀ ਕੀ ਇਸ ਬਾਰੇ ਰਾਏ ਹੈ, ਜ਼ਰੂਰ ਦੱਸਿਓ। ਅਜਿਹੀਆਂ ਹੋਰ ਕਹਾਣੀਆਂ ਜਾਣਨ ਦੇ ਲਈ ਤੁਸੀਂ ਸਾਡੇ YouTube channel R D Productions ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਦੇ ਬੈਲ ਆਈਕਨ ਨੂੰ ਦਬਾ ਸਕਦੇ ਹੋ। ਤੇ ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ, ਧੰਨਵਾਦ।